ਤੁੜੀ ਨਾਲ ਓਵਰਲੋਡ ਟਰਾਲੀ ਨੇ ਮਚਾਤਾ ਕਹਿਰ ਘਰ ਦੀ ਕੰਧ ਤੋੜ ਕੇ ਵੜ ਗਈ ਅੰਦਰ بجلی ਦਾ ਖੰਭਾ ਵੀ ਉਖਾਰਤਾ ਹੋ ਗਿਆ ਵੱਡਾ ਹਾਸਾ ਬਹੁਤ ਲੱਗਿਆ ਸੀ ਤੇ ਉਹ ਟੈਂਪੂ ਚ ਵੱਜਣ ਦੇ ਕਾਰਨ ਇਹ ਐਕਸੀਡੈਂਟ ਹੋਇਆ ਤੇ ਸਾਡਾ ਬੜਾ ਨੁਕਸਾਨ ਹੋਇਆ ਜੀ ਕੰਧਾਂ ਦਾ ਸਾਡਾ ਤਕਰੀਬਨ 40-50 ਹਜ਼ਾਰ ਦਾ ਨੁਕਸਾਨ ਕਰ ਦਿੱਤਾ ਸੀ ਕਿਉਂਕਿ ਸਾਡਾ ਅੰਦਰ ਫੈਮਲੀ ਵੀ ਘੁੰਮਦੀ ਸੀ ਉਹਨਾਂ ਦਾ ਬਹੁਤ ਬਚਾਅ ਹੋਇਆ ਇਹ ਤਾਂ ਸਾਡੇ ਜਿੰਨੇ ਜਾਈ ਤੁਹਾਨੂੰ ਅਸੀਂ ਪ੍ਰਸ਼ਾਸਨ ਨੂੰ ਕਹਾਗੇ ਵੀ ਜਿਹੜੀਆਂ ਟਰਾਲੀਆਂ ਦੀਆਂ ਇਦਾਂ ਲੱਦਾਂ ਲੱਦ ਕੇ ਆਂਦੀਆਂ ਨਾ ਇਹਨਾਂ ਤੇ ਕੰਟਰੋਲ ਕਰੋ ਇਹ ਲੱਦ ਘੱਟ ਲੱਦਣਾ ਤੇ ਲੱਦ ਲੱਦਣਾ ਨਾ ਨੁਕਸਾਨ ਜਾਦੇ ਹੋਇਆ ਜੀ ਸਾਡਾ ਤੇ ਉਧਰ ਸਾਡੇ ਬਿਜਲੀ ਬੋਰਡ ਦਾ ਵੀ ਨੁਕਸਾਨ ਬਹੁਤ ਇਹਨਾਂ ਨੇ ਕੀਤਾ ਕਿਉਂਕਿ ਸਾਰੀ ਲੈਨ ਰਾਤ ਦੀ ਬੰਦ ਪਈ ਆ ਲੋਕਾਂ ਨੂੰ ਖਵੇਰੇ ਚਾਹੀਦੀ ਲਾਈਟ ਨਹਾਣ ਧੋਣ ਲਈ ਇਹਨੇ ਕੋਸ਼ ਕਰਨਾ ਕਿ ਇਹਨੇ ਕੋਸ਼ ਕਰਨਾ ਗੁਰਦੁਆਰਿਆਂ ਸਪੀਕਰ ਚੱਲਦੇ ਉਹ ਵੀ ਸਾਰੇ ਬੰਦ ਹੈ ਜੀ ਇਹ ਸਿਰਫ ਨਗੈਲੀ ਨਾ ਐਨੀ ਲੱਦ ਲੱਦਣ ਨਾ ਕਿਉਂਕਿ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਅਸੀਂ ਵੇ ਜਿਹੜੀ ਲੱਦ ਹੈ ਘੱਟ ਲੱਦੋ ਹੈ ਜੀ ਮਿਲ ਵਾਲਿਆਂ ਨੂੰ ਵੀ ਚਾਹੀਦਾ ਵੀ ਮਿਲ ਵਾਲੇ ਵੀ ਕਹਿਣ ਵੇ ਲੱਦ ਘੱਟ ਕੇ ਘੱਟ ਕਰਕੇ ਲਿਆਓ ਉਹਨਾਂ ਨੇ ਤਾਂ ਆਪਣੇ ਪੈਸੇ ਦੇਣੇ ਉਹਨਾਂ ਨੂੰ ਗਵ ਲਾਹੌਰ ਲੈਣ ਲੱਦਾ ਇਹ ਕੋਈ ਰੋਕ ਨਹੀਂ ਦੀ ਲੱਗਦੀ ਸੋਤ ਪਾਨ ਕਾ ਪੀਓ ਦੇਖੋ ਇਹ ਅਣਗੈਲੀ ਆ ਨਾ ਤਾਂ ਇਹਨਾਂ ਦਾ ਕੋ ਇਹ ਰੂਲ ਫਾਲੋ ਕਰਦੇ ਆ ਦੇਖੋ ਤੁਸੀਂ ਕਟੋ ਘਟ 30 ਫੁੱਟ ਦੀ ਇਹ ਲੱਦ ਲਦੀਓ ਆ ਇਹ ਸ਼ਰੇਆਮ ਕਾਨੂੰਨ ਦੀਆਂ ਤਜਿਆਂ ਦੇ ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕਾਰਵਾਈ ਹੋਣੀ ਚਾਹੀਦੀ ਆ ਬਾਕੀ ਦੇਖੋ ਬੀਲ ਬੋਰਡ ਦਾ ਵੀ ਨੁਕਸਾਨ ਹੋਇਆ ਤੇ ਆਮ ਜਿਹੜੇ ਸਿਵਲਿਅਨ ਉਹਨਾਂ ਦਾ ਵੀ ਨੁਕਸਾਨ ਹੋਇਆ ਟਰੈਕਟਰ ਵਾਲੇ ਇਧਰੋਂ ਆ ਰਹੇ ਸੀ ਇਹ ਸਾਰੀ ਇਹ ਪੇਪਰ ਮਿੱਲ ਵਾਲਿਆਂ ਦੀ ਮਿਹਰਬਾਨੀ ਆ ਇਹ ਜਿਹੜੇ ਪੇਪਰ ਮਿੱਲ ਵਾਲੇ ਇਹਨਾਂ ਨੂੰ ਸ਼ੈਲਟਰ ਕਰਦੇ ਆ ਜਿਸ ਵੇਲੇ ਕੋਈ ਗੱਲਬਾਤ ਹੁੰਦੀ ਆ ਤਾਂ ਇਹ ਇਹ ਅੱਗੇ ਇਹਨਾਂ ਦੇ ਅੱਗੇ ਖੜ ਜਾਂਦੇ ਆ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਪਈ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜਿਹੜਾ ਵੀ ਇਹ ਸਰਕਾਰੀ ਇਹਨਾਂ ਨੇ ਕੋਈ ਨੁਕਸਾਨ ਕੀਤਾ ਜਾਵੇ ਬੀਲਬੋਰਡ ਦਾ ਕੀਤਾ ਚਾਹੇ ਸਿਵਲ ਨੇ ਜਾਂ ਕੰਧਾਂ ਢਾਈਆਂ ਜਾਂ ਹੋਰ ਵੀ ਜਿਹੜਾ ਨੁਕਸਾਨ ਉਹ ਹੋਣਾ ਚਾਹੀਦਾ ਤੇ ਇਹਨਾਂ ਨਾਲ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਕਿ ਐਡੀ ਲੱਤ ਦੇ ਵਿੱਚ ਕੱਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਜਿੱਦ ਇਹਨਾਂ ਨੇ ਲੱਦ ਲੱਦੀਓ ਆ ਕਮ ਸੇ ਕਮ ਦੋ ਟਰੱਕਾਂ ਦਾ ਮਾਲ ਭਰਿਆ ਹੈ ਟਰਾਲੀ ਦੇ ਵਿੱਚ ਤੇ ਸ਼ਰਿਅਮ ਗਲਤਤਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਡਰਾਈਵਰ ਨਾਲਿਆਂ ਦੇ ਖਿਲਾਫ ਆਮ ਤਾਂ ਕੀ ਗੱਲ ਸਰ ਮੇਰਾ ਨਾਮ ਬਲਜਿੰਦਰ ਸਿੰਘ ਜਈ ਮੈਂ ਇਸ ਬਿਜਲੀਪੁਟ ਸੈਲਾ ਖੁਰਦ ਦੇ ਵਿੱਚ ਜੌਬ ਕਰਦਾ ਆ ਇਹ ਜਿਹੜੀ ਰਾਤ ਪਤਾ ਲੱਗਿਆ ਵੀ ਸਵੇਰੇ ਤੜਕੇ ਤੇ ਇੱਕ ਟਰਾਲੀ ਦਾ ਤੇ ਇੱਕ ਛੋਟੇ ਹਾਥੀ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਸਾਡੇ ਦੋ ਪੋਲ ਇਹਨਾਂ ਨੇ ਥੋੜ੍ਹ ਦਿੱਤੇ ਤੇ ਇੱਕ 20 ਨੰਬਰ ਦਾ ਬਕਸਾ ਤੋੜਿਆ ਤੇ ਜਿੱਥੋਂ ਤਾਈ ਮਤਲਬ ਇਹ ਪਤਾ ਲੱਗਿਆ ਵੀ ਸ਼ਾਇਦ ਕਿਸੇ ਨੇ ਡ੍ਰਿੰਕ ਕੀਤੀ ਸੀ ਪਰ ਡ੍ਰਿੰਕ ਤਾਂ ਇੱਕ ਪਾਸੇ ਆ ਪਰ ਜਿਹੜੀ ਟਰਾਲੀ ਹੈ ਕਾਫੀ ਓਵਰਲੋਡ ਆ ਰਾਤ ਦੇ ਸਮੇਂ ਇੱਧਰ ਨੂੰ ਪੇਪਰ ਮੈਲ ਨੂੰ ਕੋਈ ਭੋਂਗ ਵਾਲੀਆਂ ਟਰਾਲੀਆਂ 20 25 ਲੰਘਦੀਆਂ ਆਏ ਦਿਨ ਸਾਡਾ ਨੁਕਸਾਨ ਹੁੰਦਾ ਕਈ ਵਾਰੀ ਏਡੇ ਜਿਤਾਰਾ ਤੋੜ ਦਿੰਦੇ ਆ ਕਈ ਵਾਰੀ ਇੱਧਰ ਤੋੜ ਦਿੰਦੇ ਆ ਬਾਅਦ ਵਿੱਚ ਕਿਸੇ ਪੋਲਿਟਿਕਲ ਬੰਦੇ ਤੋਂ ਫੋਨ ਕਰਾਉਂਦੇ ਆ ਬੇ ਜੀ ਤੁਸੀਂ ਸਾਡੇ ਤੇ ਖਰਚਾ ਨਾ ਪਾਓ ਇਹਨੂੰ ਐਦਾਂ ਸਮਝੋ ਐਦਾਂ ਕਰੋ ਨੀਅਰ ਵੋਟ ਇਸ ਵੇਲੇ ਜਿਹੜਾ ਉਹ 1 ਲੱਖ ਦੇ ਲਗਭਗ ਸਾਡਾ ਨੁਕਸਾਨ ਇਹਨਾਂ ਨੇ ਕਰ ਦਿੱਤਾ ਬਾਕੀ ਫਿਕਰ ਕੋਈ ਐਕਚੁਅਲ ਦੱਸੀ ਨਹੀਂ ਜਾ ਸਕਦੀ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਟੋਟਲ ਨੁਕਸਾਨ ਐਕਚੁਅਲ ਫਿਕਰ ਕਿਆ ਬਣੀ ਹੈ ਤੇ ਸਾਡੀ ਇਹੀ ਪ੍ਰਸ਼ਾਸਨਿਕ ਵੀ ਮੰਗ ਇਹੀ ਆ ਤੇ ਵਿਭਾਗੇ ਤੋਂ ਵੀ ਇਹੀ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਵੀ ਇਹ ਮੰਗ ਕਰਦੇ ਆ ਕਿ ਜਿਹੜੇ ਓਵਰ ਲੋਡ ਟਿਪਰ ਆ ਜਾਂ ਓਵਰ ਲੋਡ ਟਰਾਲੀਆਂ ਲੰਘਦੀਆਂ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜਾ ਅੱਗੇ ਤੋਂ ਇਹ ਜਿਹੜਾ ਨੁਕਸਾਨ ਹੈ ਉਹ ਸਾਡਾ ਨਾ ਹੋ ਸਕੇ ਸਾਡੇ ਵਿਭਾਗੇ ਦਾ ਨੁਕਸਾਨ ਨਾ ਹੋ ਸਕੇ ਸਾਡੇ ਡਿਪਾਰਟਮੈਂਟ ਦੇ ਵਿੱਚ ਪਹਿਲੇ ਕਰਮਚਾਰੀਆਂ ਦੀ ਕਾਫੀ ਘਾਟ ਆ ਸਾਨੂੰ ਬਾਹਰੋਂ ਹਾਇਰ ਕਰਨੇ ਪੈਂਦੇ ਆ ਆਪਣੀ ਜੇਬ ਦੇ ਵਿੱਚੋਂ ਪੈਸੇ ਦੇ ਦੇ ਕੇ ਬਾਹਰੋਂ ਹਾਇਰ ਕਰਕੇ ਸਾਨੂੰ ਇਹ ਕੰਮ ਕਰਾਣੇ ਪੈਂਦੇ ਆ ਸੋ ਇਹੀ ਸਾਡੀ ਮੰਗ ਆ ਪ੍ਰਸ਼ਾਸਨ ਤੋਂ ਡਿਪਾਰਟਮੈਂਟ ਤੋਂ ਵੀ ਜਿਹੜਾ ਇਹ ਓਵਰਲੋਡ ਟਰਾਲੀਆਂ ਲੰਘਦੀਆਂ ਆ ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਸਾਡਾ ਅੱਗੇ ਤੋਂ ਨੁਕਸਾਨ ਨਾ ਹੋਵੇ ਇਹ ਜਿਹੜੇ ਵੱਡੇ ਕਰੋਨੇ ਕੋਰਨ ਦੇ ਕਰਕੇ ਕੀਤਾ ਜਾ ਕੋਰ ਦੇ ਖਿਲਾਫ ਇਹ ਹਾਦਸਾ ਜਿਹੜਾ ਟਰੈਕਟਰ ਟਰਾਲੀ ਤੇ ਗੱਡੀ ਵਿਚਕਾਰ ਹੋਈ ਇਹ ਕੋਈ ਕੰਮ ਨਹੀਂ ਬਣਿਆ ਇਹ ਕੰਮ ਕਰਦੇ ਅਲੱਗ ਮੈ ਸਾਨੂੰ ਬਾਅਦ ਚ ਪਤਾ ਲੱਗਾ ਹੁਣ ਆ ਉਹਦਾ ਡਰਾਈਵਰ ਦੇ ਆਉਣ ਤੇ ਥੀਮੇ ਪੜਦੇ ਕਾਨੂੰਨੀ ਕਾਰਵਾਈ ਕੀਤੀ ਜਾ